ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਬਲੌਗ ਤੋਂ ਪਹਿਲਾਂ ਜੀ ਜਿੰਨੇ ਸਾਡੇ ਨਾਲ ਸਬਸਕ੍ਰਾਈਬਰ ਨਵੇਂ ਜੁੜੇ ਹੋਏ ਆ, ਪੁਰਾਣੇ ਜੁੜੇ ਹੋਏ ਆ, ਉਹਨਾਂ ਨੇ ਮੇਰੀ, ਕੱਲ੍ਹ ਸਾਡੀ ਮਾਤਾ ਦਾ ਜਨਮ ਦਿਨ ਤਾ ਜੀ, ਬੀਬੀ ਦਾ, ਬੜੀਆਂ ਦੁਆਵਾਂ, ਬੜੇ ਸੋਹਣੇ ਕਮੈਂਟ ਆਏ ਤੁਹਾਡੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਸਾਡੇ ਲਈ ਇੰਨਾ ਪਿਆਰ, ਇੰਨਾ ਪਿਆਰ ਦਿੰਦੇ ਹੋ ਜੀ ਤੁਸੀਂ। ਪਰਮਾਤਮਾ ਤੁਹਾਨੂੰ ਇੱਦਾਂ ਹੀ ਖੁਸ਼ ਅਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ ਤੁਹਾਨੂੰ ਪਰਮਾਤਮਾ। ਤੇ ਗਰਮੀ ਨੇ ਤਾਂ ਜੀ ਇੰਨੀ ਕੁ ਗਰਮੀ ਪੈ ਰਹੀ ਹੈ ਨਾ 10-15 ਕੁ ਦਿਨ ਤੋਂ, ਕਹਿਰ ਪੂਰਾ ਰਿਕਾਰਡ ਟੁੱਟ ਗਰਮੀ ਆਪਾਂ ਜਿਹਨੂੰ ਕਹਿ ਸਕਦੇ ਹਾਂ। ਔਰ ਅੱਜ ਮੌਸਮ ਜਿਹੜਾ ਥੋੜ੍ਹਾ ਜਿਹਾ ਹੈਗਾ ਠੰਡਾ, ਅੱਜ ਬੱਦਲਬਾਜ਼ੀ ਹੋਈ ਹੋਈ ਹੈ ਜੀ। ਤੇ ਅੱਜ ਮੈਨੂੰ ਜਿੱਥੇ ਤੱਕ ਲੱਗਦਾ ਮੀਂਹ ਦੀ ਸੰਭਾਵਨਾ ਪੂਰੀ ਆ। ਔਰ ਅੱਜ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਕਿੱਥੇ ਤੱਕ ਸਾਡੀ ਵੀਡੀਓ ਤੁਸੀਂ ਦੇਖ ਰਹੇ ਆ ਔਰ ਕਿੱਥੇ ਮੀਂਹ ਪੈ ਰਿਹਾ, ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ। ਤੇ ਕਹਿੰਦੇ ਨੇ ਹੁੰਦੇ ਵੀ ਖੁਸ਼ੀ ਔਰ ਗਮੀ ਦਾ ਨਹੀਂ ਪਤਾ ਲੱਗਦਾ ਹੁੰਦਾ ਬੰਦੇ ਦਾ, ਝੱਟ ਮੰਗਣਾ ਝੱਟ ਵਿਆਹ। ਕਿਸੇ ਸਿਆਣਿਆਂ ਨੇ ਕਿਹਾ, ਝੱਟ ਮੰਗਣਾ ਝੱਟ ਵਿਆਹ। ਤੇ ਚਰਨਜੀਤ ਪਹਿਲਾਂ ਤਾਂ ਆਪ ਵਿਚਾਰੀ ਬਿਮਾਰ ਰਹੀ, ਉੱਪਰ ਤੇ ਜਦੋਂ ਅੰਗਦ ਦਾ ਜਨਮ ਹੋਇਆ ਉਦੋਂ ਇਹਨੇ ਕਿੰਨੇ ਕਸ਼ਟ ਕੱਟੇ। ਹੁਣ ਚਰਨਜੀਤ ਦਾ ਆਪਰੇਟ ਹੋਇਆ ਜੀ ਪਿੱਤੇ ਦੀ ਪਥਰੀ ਦਾ। ਹੁਣ ਚਰਨਜੀਤ ਕੌਰ, ਕਹਿੰਦੇ ਨੇ ਹੁੰਦੇ ਵੀ ਦੁੱਖਾਂ ਦੇ ਨਾਲ ਪਰਮਾਤਮਾ ਦੁੱਖ ਵੀ ਉਹਨੂੰ ਹੀ ਦਿੰਦਾ ਜਿਹਦੇ ਵਿੱਚ ਲੜਨ ਦੀ ਸ਼ਕਤੀ ਹੋਵੇ, ਜਿਹਦੇ ਵਿੱਚ ਲੜਨ ਦੀ ਸ਼ਕਤੀ ਹੋਵੇ। ਤੇ ਪਰਮਾਤਮਾ ਸਭ ਨੂੰ ਖੁਸ਼ ਰੱਖੇ। ਘਰ ਦੇ ਵਿੱਚ ਹੀ ਦੋ ਡੰਗ ਦੀ ਰੋਟੀ ਚਾਹੇ ਅਚਾਰ ਨਾਲ ਮਿਲੀ ਜਾਵੇ, ਪਰ ਘਰ ਦੇ ਵਿੱਚ ਤੰਦਰੁਸਤੀ ਦਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਤੰਦਰੁਸਤੀ ਦੇ ਨਾਲ ਹੀ ਆਪਾਂ ਸਾਰਾ ਕੁਛ ਆ। ਤੰਦਰੁਸਤੀ ਨਹੀਂ ਤਾਂ ਆਪਾਂ ਪੈਸਾ ਵੀ ਕਿਆ ਕਰਨਾ, ਪੈਸਾ ਵੀ ਆਪਾਂ ਨੇ ਚੱਟਣਾ, ਪੈਸਾ ਵੀ ਆਪਾਂ ਕੁਛ ਨਹੀਂ ਕਰ ਸਕਦਾ ਉੱਥੇ, ਜੇ ਬੰਦੇ ਦੀ ਤੰਦਰੁਸਤੀ ਨਾ ਹੋਵੇ। ਹੁਣ ਤੁਸੀਂ ਮੈਨੂੰ ਪੁੱਛਦੇ ਹੋਵੋਗੇ ਵੀ ਤੁਸੀਂ ਇਹ ਵਾਰ-ਵਾਰ ਕਿਉਂ ਗੱਲਾਂ ਕਹੀ ਜਾਂਦੇ ਆ, ਚੱਕਰ ਹੈਗਾ ਜੀ ਐਦਾਂ। ਇਹ ਹੈਗਾ, ਆਪਾਂ ਤੁਹਾਨੂੰ ਚਰਨਜੀਤ ਦੇ ਮੂੰਹੋਂ ਹੀ ਇਹਨੂੰ ਪੁੱਛਦੇ ਹਾਂ ਤੇ ਮੂੰਹੋਂ ਹੀ ਇਹ ਦੱਸੂਗੀ ਚਰਨਜੀਤ। ਤੇ ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੁਹਾਡੇ ਪੈਰ ਮੱਚਦੇ ਹੋਣੇ ਆ।
ਅੱਜ ਗਰਮੀ ਤਾਂ ਬਹੁਤ ਹੀ ਦੁਪਹਿਰੇ, ਤੇ ਹੁਣ ਤਾਂ ਮੌਸਮ ਜਿਹੜਾ ਹੈ ਨਾ ਬੱਦਲਬਾਜ਼ੀ ਜੀ ਵਧੀਆ, ਜੇ ਮੀਂਹ ਪੈ ਜਾਵੇ। ਆਇਆ ਤੁਰ ਲਾ ਥੋੜ੍ਹਾ ਜਿਹਾ।
ਲੱਗਦਾ ਤਾਂ ਹੈਗੇ ਸੁਭਾਵਨਾ ਜੀ ਵੀ ਪੈ ਜਾਊਗਾ।
ਤੇ ਮਹਿੰਦਰ ਜੀ, ਤੈਨੂੰ ਪਤਾ ਕੱਲ ਨੂੰ ਅੱਜ ਦਾ ਦਿਨ ਮੈਂ ਤੇ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵੀ ਤੁਸੀਂ ਜਿੱਦਾਂ ਮਾਣੀ ਮਾਜਰੇ ਵਾਲੀ ਮੰਮੀ ਦਾ ਜਨਮ ਦਿਨ ਤੇ ਤੁਸੀਂ ਸਾਰਿਆਂ ਨੇ ਬਹੁਤ ਪਿਆਰ, ਦੁਆਵਾਂ, ਅਰਦਾਸਾਂ, ਕਿਉਂਕਿ ਮੈਂ ਅੱਗੇ ਵੀ ਕਹਿੰਦੀ ਹੁੰਦੀ ਇਹ ਗੱਲ ਨੂੰ ਵੀ ਇਹ ਮੇਰੀਆਂ ਅਰਦਾਸਾਂ ਨਾਲ ਇਕੱਲੀ ਨਾਲ ਨਹੀਂ ਕੰਮ ਕਰਨਾ, ਹਨਾ, ਵੀ ਜਿਹੜੇ ਮੇਰੇ ਭੈਣ ਭਾਈ ਸਾਰੇ ਅਰਦਾਸ ਕਰਦੇ ਆ ਸਾਡੇ ਲਈ, ਉਹ ਸਾਡੀ ਧੁਰ ਤੱਕ ਪਹੁੰਚਦੀ ਹੈ।
ਹਾਂ ਬਈ।
ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਮਾਵਾਂ ਨੂੰ ਤਾਂ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਲੰਬੀਆਂ ਉਮਰਾਂ ਲਾਵੇ।
ਹਾਂ, ਮਾਵਾਂ ਤਾਂ ਖੁਸ਼ ਚੰਗੀਆਂ ਹੀ ਲੱਗਦੀਆਂ।
ਅਸੀਂ ਉੱਡਦੇ ਆ, ਇਹਨਾਂ ਦੇ ਸਿਰ ਤੇ ਬੱਚੇ ਉੱਡਦੇ ਹੁੰਦੇ ਨੇ।
ਹਾਂ।
ਚਾਹੇ ਕੋਈ ਵੀ ਲਾ ਲਓ, ਚਾਹੇ ਜਾਨਵਰ ਹੋਵੇ ਕੋਈ, ਚਾਹੇ ਕੋਈ ਵੀ ਹੋਵੇ, ਹਨਾ, ਚਾਹੇ ਇਨਸਾਨ ਹੋਵੇ, ਕੋਈ ਵੀ ਹੋਵੇ, ਸਭ ਆਪਣੇ ਮਾਵਾਂ ਦੇ ਸਿਰ ਤੇ ਹੀ ਉੱਡਦੇ ਨੇ। ਹਾਏ ਹਾਏ, ਹੁਣ ਕਿਤੇ ਸੇਕ ਮਾੜਾ ਜਿਹਾ ਵੱਟ 'ਚ ਬਿਠਾ ਲਿਆ।
ਇੰਨਾ ਵਧੀਆ ਮੌਸਮ ਆ, ਕਹਿੰਦੀ
ਹਾਂ, ਹਜੇ ਸੇਕ ਆ, ਹਜੇ ਤਾਂ ਇੱਕ ਵਾਰੀ ਇਹਨੇ ਭੜਦਾਈ ਛੱਡਣੀ ਆ, ਜਦੋਂ ਮੀਂਹ ਟੁੱਟ ਕੇ ਪਊ ਫੇਰ ਭੜਦਾਈ ਨਿਕਲਣੀ ਆ, ਨਹੀਂ ਤਾਂ ਹੋਰ ਕੰਮ ਖਰਾਬ ਹੋ ਜਾਣਾ।
ਠੀਕ ਆ। ਹਾਂ।
ਤੇ ਹਾਂ, ਕਿਆ ਕਹਿੰਦੇ ਨੇ, ਤੁਸੀਂ ਉਧਾਰ ਦੀ ਗੱਲ ਕਰਦੇ, ਦੇਖ, ਇੱਕ ਤਾਂ ਅੱਜ ਦੇ ਦਿਨ ਮੈਂ ਗਈ ਸੀ ਜੀ ਹਸਪੀਟਲ ਰੋਪੜ।
ਅੱਜ ਤਰੀਕ ਕਿੰਨੀ ਆ?
ਅੱਜ 21।
21 ਤਰੀਕ ਆ।
ਮੇਰੇ ਆਪਰੇਸ਼ਨ ਨੂੰ ਮਹੀਨਾ ਹੋ ਜਾਣਾ ਪੂਰਾ। ਤੇ ਲੈ ਟਾਈਮ ਲੰਘ ਗਿਆ, ਪਤਾ ਨਹੀਂ ਲੱਗਿਆ। ਚਲੋ, ਮੇਰਾ ਦੁੱਖ ਟੁੱਟ ਗਿਆ ਤੁਹਾਡੇ ਭੈਣ ਭਾਈਆਂ ਦੀ ਅਰਦਾਸਾਂ ਨਾਲ, ਸਹਾਰਿਆਂ ਨਾਲ।
ਵੈਸੇ ਇੱਕ ਨਾ ਮੈਨੂੰ ਕਮੈਂਟ ਆਇਆ ਭੈਣ ਦਾ।
ਹਾਂ।
ਕਮੈਂਟ ਆਇਆ ਇਦਾਂ, ਉਹ ਮੈਨੂੰ ਪੁੱਛਦੀ ਆ, ਕਹਿੰਦੀ ਵੀ ਵੀਰੇ ਮੈਨੂੰ ਸੱਚੀ ਦੱਸੀ ਵੀ ਜਿਹੜੀ ਚਰਨਜੀਤ ਦੀ ਰਿਪੋਰਟ ਤੀ, ਵੀ ਉਹ ਰਿਪੋਰਟ ਦੇ ਵਿੱਚ ਕਿਆ ਆਇਆ, ਕੱਲਾ ਬੈਠ ਕੇ ਸਾਨੂੰ ਦੱਸੀ। ਦੇਖ ਭੈਣੇ, ਅੱਜ ਨਹੀਂ ਤਾਂ ਕੱਲ੍ਹ ਨੂੰ ਵੀ ਚਰਨਜੀਤ ਨੂੰ ਪਤਾ ਲੱਗਣਾ ਜੋ ਸੱਚ ਆ, ਕਿਉਂਕਿ ਦੱਸਣਾ ਪੈਂਦਾ, ਦੱਸਣਾ ਹੀ ਪੈਣਾ। ਤੇ ਜਿਹੜੀ ਰਿਪੋਰਟ ਚਰਨਜੀਤ ਦੀ ਆਈ ਤੀ, ਉਹ ਬਿਲਕੁਲ ਜਿਹੜੀ ਰਿਪੋਰਟ ਆ, ਉਹ ਨਾਰਮਲ ਤੀ। ਡਾਕਟਰ ਨੇ ਮੈਨੂੰ ਕਿਹਾ ਵੀ ਜਿਹੜੀ ਇਹ ਰਿਪੋਰਟ ਆ, ਮੇਰੇ ਮੁਤਾਬਕ ਬਿਲਕੁਲ ਨਾਰਮਲ ਆ, ਵੀ ਇਹਦੇ ਵਿੱਚ ਤੁਸੀਂ ਘਾਬਰਨਾ ਨਹੀਂ ਹੈਗਾ। ਇਹ ਨਾ ਸੋਚਿਓ ਵੀ ਸ਼ਾਇਦ ਰਿਪੋਰਟ ਦੇ ਵਿੱਚ ਪਤਾ ਨਹੀਂ ਕਿਆ ਆ ਗਿਆ, ਕਿਆ ਨਹੀਂ, ਕਿਉਂਕਿ ਜੇ ਉਹਨੂੰ ਲੱਗਦਾ ਨਾ, ਉਹਨੇ ਆਪਾਂ ਨੂੰ ਮੈਨੂੰ ਜਦੇ ਸਪਸ਼ਟ ਕਰ ਦੇਣੀ ਤੀ ਵੀ ਭਾਈ ਆਹ ਪ੍ਰੋਬਲਮ। ਉਹਨਾਂ ਨੇ ਪਰਦਾ ਨਹੀਂ ਤਾਂ ਰੱਖਣਾ। ਡਾਕਟਰਾਂ ਨੇ ਜੇ ਪਰਦਾ ਰੱਖਣ ਲੱਗ ਗਏ ਤਾਂ ਉਹਨਾਂ ਨੂੰ ਡਾਕਟਰ ਕੌਣ ਕਹੂ? ਉਹਨਾਂ ਨੇ 100 ਦੀ ਸੁਣਾਤੀ ਤੀ ਮੈਨੂੰ, ਕਿਉਂਕਿ ਜਦ ਚਰਨਜੀਤ ਦਾ ਆਪਰੇਟ ਕਰਿਆ ਤਾਂ ਉਹਨਾਂ ਨੇ ਮੈਨੂੰ ਜਦੋਂ ਬਾਹਰ, ਹਲੇ ਚਰਨਜੀਤ ਤਾਂ ਚਲੋ ਅੰਦਰੇ ਤੀ ਆਪਰੇਟ ਹੋਇਆ, ਉਹ ਡਾਕਟਰ ਨੇ ਜਦ ਵੀ ਮੈਨੂੰ ਕਿਹਾ ਤਾਂ ਕਹਿੰਦਾ ਵੀ ਮੈਨੂੰ ਜਿੱਥੇ ਤੱਕ ਲੱਗਦਾ ਹੈ ਵੀ ਇਹਦੇ ਬਲੌਕਿੰਗ ਆ, ਸਟੰਟ ਵੀ ਪੈ ਸਕਦੇ ਆ, ਵੀ ਜਿਹੜੇ ਹਿਸਾਬ ਦੇ ਨਾਲ ਇਹਦੀ ਪੋਜੀਸ਼ਨ ਤੀ ਚਰਨਜੀਤ ਦੀ। ਤੇ ਫਿਰ ਵੀ ਉਹ ਡਾਕਟਰ ਨੇ ਬਹੁਤ ਵਧੀਆ ਆਪਰੇਸ਼ਨ, ਬਹੁਤ ਵਧੀਆ ਟ੍ਰੀਟਮੈਂਟ, ਦਵਾਈਆਂ ਬੂਟੀਆਂ ਬਹੁਤ ਵਧੀਆ ਦਿੱਤੀਆਂ। ਤੇ ਫਿਰ ਉਹਨਾਂ ਨੇ ਮੈਨੂੰ ਸਪਸ਼ਟ ਕਹਿ ਦਿੱਤਾ ਤਾ ਵੀ ਮੈਨੂੰ ਜਿੱਥੇ ਤੱਕ ਲੱਗਦਾ ਵੀ ਮੈਨੂੰ ਤੁਹਾਡਾ ਜਿਹੜਾ ਇਹ ਤੁਹਾਨੂੰ ਰੈਫਰ ਨਾ ਕਰਨਾ ਪੈ ਜਾਵੇ, ਇਹਦੇ ਸਟੰਟ ਪੈਣ ਤੱਕ ਨੌਬਤ ਨਾ ਪਹੁੰਚ ਜਾਵੇ PGI।
ਮੈਨੂੰ ਹਿਲਾਉਣ ਤੋਂ ਜਦ ਮੈਂ ਕਹਿੰਦੀ ਮੈਨੂੰ ਪਾਸਾ ਦਵਾ ਦਿਓ, ਕਿਉਂਕਿ ਮੇਰੇ ਦੋ ਟੀਕੇ ਲੱਗੇ ਸੀ, ਤੁਸੀਂ ਮੈਨੂੰ, ਕਿਉਂਕਿ ਬਹਿ ਜਾ ਚਰਨਜੀਤ ਟਿਕ ਕੇ, ਨਹੀਂ ਹੋਰ ਨਾ ਕਿਤੇ ਤੈਨੂੰ ਚੰਡੀਗੜ੍ਹ ਰੈਫਰ ਕਰ ਦੇਣ, ਹਨਾ। ਮੈਨੂੰ ਐ ਸੀ ਮੈਨੂੰ ਤੁਸੀਂ ਡਰਾਉਂਦੇ ਆ। ਤੇ ਦੂਆ ਨੰਬਰ ਮੈਂ ਨਾ ਕਮੈਂਟ ਪੜ੍ਹਿਆ ਸੀ, ਮੈਂ ਤੁਹਾਨੂੰ ਉਧਰ ਸਹੁੰ ਕਾਹਤੇ ਖਲਾਈ ਸੀ ਵੀ ਸ਼ਾਇਦ ਤੁਸੀਂ ਮੇਰੇ ਤੋਂ ਕੋਈ ਪਰਦਾ ਰੱਖਦੇ ਹੋ ਜਾਂ ਕੋਈ ਪ੍ਰੋਬਲਮ ਆ ਗਈ ਵੀ ਜਿਹੜਾ ਤੁਸੀਂ ਮੈਨੂੰ ਦੱਸਣਾ ਨਹੀਂ ਚਾਹੁੰਦੇ, ਵੀ ਚਲ ਹੌਲੀ ਹੌਲੀ ਜੇ ਹੱਲ ਤੀ ਤਾਂ ਹੀ ਨਹੀਂ ਤੁਸੀਂ ਮੈਨੂੰ ਦੱਸਣਾ ਚਾਹੁੰਦੇ। ਪਰ ਮੈਨੂੰ ਵੀ ਹੁਣ ਮੇਰਾ ਵੀ ਸ਼ੱਕ ਕਲੀਅਰ ਹੋ ਗਿਆ, ਮੇਰੇ ਵੀ ਦਿਲ 'ਚ ਇਹ ਭੈਣ ਵਹਿਮ ਸੀ ਵੀ ਸ਼ਾਇਦ ਕੁਝ ਹੋ ਸਕਦਾ ਹਾਂ।
ਵੀ ਲੁਕੋਇਆ ਹੋਇਆ ਤੇਤੋਂ। ਮੈਨੂੰ ਲੁਕੋ ਕੇ ਤੇ ਕੋਈ ਫਾਇਦਾ ਨਹੀਂ ਤਾਂ, ਕਿਉਂਕਿ ਜੇ ਅੱਜ ਬਿਮਾਰੀ ਛੋਟੀ ਜੀ ਆ, ਉਹਨੂੰ ਆਪਾਂ ਹੁਣ ਫੜ ਲੂੰਗੇ ਤਾਂ ਚੰਗੇ ਰਹੂੰਗੇ, ਕਹਾਂ ਕੱਲ੍ਹ ਨੂੰ ਨਹੀਂ ਵਧਣੀ ਆ।
ਹਾਂ। ਹਾਂ। ਵਧਣੀ।
ਪਰ ਉਹਦਾ ਚਰਨਜੀਤ ਜਿਹੜੀ ਰਿਪੋਰਟ ਤੀ, ਮੈਂ ਤੈਨੂੰ ਫੇਰ ਦੱਸ ਦਿੰਦਾ ਜੀ, ਆਪਾਂ ਤੁਹਾਨੂੰ ਭੈਣ ਨੇ ਮੈਨੂੰ ਦੋ ਤਿੰਨ ਵਾਰ ਪੁੱਛਿਆ ਇੱਕ ਨੇ ਵੀ ਭੈਣੇ ਚਲੋ ਤੁਸੀਂ ਸ਼ਾਇਦ ਸਾਡਾ ਫਿਕਰ ਕਰਦੇ ਆ ਹਨਾ, ਤੁਹਾਡੇ ਫਰਜ਼ ਵੀ ਬਣਦੇ ਆ ਸਾਨੂੰ ਸਮਝਾਉਣੇ, ਸਾਡਾ ਵੀ ਫਰਜ਼ ਬਣਦਾ ਅਸੀਂ ਤੁਹਾਡਾ ਕੋਈ ਤੁਸੀਂ ਜਵਾਬ ਦਿੱਤਾ ਸਾਨੂੰ ਅਸੀਂ ਸਮਝੀਏ।
ਹਾਂ। ਸਹੀ। ਉਹ ਪਰ ਕਿੰਨੇ ਕਲੋਜ਼ ਨੇ ਸਾਡੇ, ਜਿਨ੍ਹਾਂ ਨੇ ਤੁਹਾਨੂੰ ਇੰਨਾ ਵਧੀਆ ਸਵਾਲ ਪੁੱਛਿਆ।
ਹਾਂ,
ਇਹ ਸਾਡੇ ਕਿੰਨੇ ਫਿਕਰ ਕਰਨੇ ਆ, ਪਰ ਫਿਕਰ ਤਾਂ ਸਾਰੇ ਕਰਦੇ ਆ, ਪਰ ਦੇਖੋ ਇਹਨਾਂ ਨੂੰ ਕਿੰਨੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਨੂੰ ਕਿਸੇ ਨੇ ਨੀ ਇੰਨਾ ਪੁੱਛਿਆ ਹੋਣਾ। ਮੰਮੀ ਪੁੱਛਦੀ ਤੀ ਉੱਧਰ ਮੈਨੂੰ ਆਹ ਖੇੜੀ ਵਾਲੀ, ਕਹਿੰਦੀ ਜਿਹੜੀ ਤੇਰੀ ਰਿਪੋਰਟ ਜੀ ਤੀ ਹੁਣ ਵੀ ਸਾਨੂੰ ਤਾਂ ਇਹਨਾਂ ਪੜ੍ਹਨਾ ਹੁੰਦਾ ਵੀ ਕਿਆ ਇਹਦਾ ਕਿਆ ਬਣਿਆ। ਮੈਂ ਕਿਹਾ ਮੰਮੀ ਮਨਿੰਦਰ ਡੈਡੀ ਗਿਆ ਵੀ ਉੱਧਰ ਸਾਨੂੰ ਡਾਕਟਰ ਨਹੀਂ ਮਿਲਿਆ, ਤੁਸੀਂ ਮੈਨੂੰ ਆ ਕੇ ਦੱਸਿਆ ਹਨਾ। ਤੇ ਮੈਂ ਫਿਰ ਨਾ ਮੈਂ ਵੀ ਥੋੜੀ ਸ਼ੱਕ ਜਿਹੇ 'ਚ ਪੈ ਗਈ ਜਦੋਂ ਮੈਂ ਨਾ ਕਮੈਂਟ ਭੈਣ ਦਾ ਪੜ੍ਹਿਆ। ਤੇ ਦੇਖੋ ਤੁਸੀਂ ਕਿੰਨਾ ਫਿਕਰ ਕਰਿਆ ਹਨਾ ਭੈਣੇ, ਬਸ ਤੁਹਾਡੀਆਂ ਏਦਾਂ ਹੀ ਅਰਦਾਸਾਂ। ਕਈ ਭੈਣਾਂ ਦੇ ਰੋਜ਼ ਫੋਨ ਵੀ ਨੇ, ਹੁਣ ਤੱਕ ਵੀ ਆਉਂਦੇ ਨੇ, ਇਹੋ ਜਿਹੀ ਗੱਲ ਨਹੀਂ, ਜਿਹੜੇ ਪਿਆਰ ਕਰਦੇ ਨੇ ਉਹ ਸਾਨੂੰ ਪੁੱਛਦੇ ਰਹਿੰਦੇ ਨੇ ਵੀ ਕੋਈ ਚੀਜ਼ ਦੀ ਲੋੜ। ਦੇਖੋ ਭੈਣੇ, ਚੀਜ਼ ਦੀ ਤਾਂ ਕੋਈ ਗੱਲ ਨਹੀਂ ਹੈਗੀ, ਤੁਸੀਂ ਸਾਡੇ ਬਰਾਬਰ ਖੜਦੇ ਆ ਦੁੱਖ ਸੁੱਖ 'ਚ ਹਨਾ, ਅਰਦਾਸਾਂ ਕਰਦੇ, ਇਹ ਸਭ ਤੋਂ ਬੜੀ ਤੁਹਾਡੀ ਉਹ ਆ ਹਨਾ।
ਸਭ ਤੋਂ ਵੱਡਾ ਹੌਸਲਾ ਸਾਨੂੰ, ਸਭ ਤੋਂ ਵੱਡਾ ਹੌਸਲਾ ਭੈਣ ਭਰਾਵਾਂ ਦਾ ਹੀ ਹੁੰਦਾ।
ਹਨਾ ਤੇ ਇੱਕ ਐ ਹੁੰਦਾ ਭੈਣ ਭਾਈ ਜਿਹੜਾ ਫੋਨ ਕਰਕੇ। ਹਾਂ
ਚਲੋ ਪ੍ਰਮਾਤਮਾ ਸਭ ਨੂੰ ਇਦਾਂ ਹੀ ਖੁਸ਼ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ।
ਹਾਂ,
ਤੇ ਅੱਜ ਮੈਨੂੰ ਇੱਕ ਗੱਲ ਦੱਸ, ਸਵੇਰ ਦਾ ਮੈਂ ਤੈਨੂੰ ਦੇਖਦਾ, ਸਵੇਰ ਦਾ ਤੇਰਾ ਮੂੰਹ ਕਾਹਤੇ ਲਟਕਿਆ ਹੋਇਆ ਸਵੇਰ ਦਾ? ਕਿਆ ਗੱਲ ਕਿਆ ਹੈ ਨਾ ਵੀ ਰਿਪੋਰਟ ਵੀ ਤੇਰੀ ਨਾਰਮਲ ਆ, ਵੀ ਹੁਣ ਘਾਬਰਨ ਦੀ ਤਾਂ ਕੋਈ ਗੱਲ ਹੈ ਨਹੀਂ।
ਲੜ
ਤੇ ਦੂਆ ਨੰਬਰ ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਡਾਕਟਰ ਨੇ ਤੇਰੇ ਆਪਰੇਸ਼ਨ ਕਰਿਆ ਤਾਂ ਕੋਈ ਖਾਣ ਪੀਣ ਦੇ ਵਿੱਚ ਤੈਨੂੰ ਕੋਈ ਪ੍ਰੋਬਲਮ ਹੈਗੀ ਆ?
ਮੈਨੂੰ ਤਾਂ ਕੋਈ ਨਹੀਂ ਹੈਗੀ।
ਜਿਹੜਾ ਜੀ ਕਰਦਾ ਚਰਨਜੀਤ ਦਾ, ਜਿਵੇਂ ਮੰਨ ਲਓ ਮਾੜਾ ਮੋਟਾ ਕੋਈ ਤਲਿਆ ਹੋਇਆ ਖਾ ਲਿਆ, ਚਲੋ ਕਹਿੰਦੇ ਨਹੀਂ ਹੁੰਦੇ ਵੀ ਮਾੜਾ ਮੋਟਾ ਜ਼ਿੰਦਗੀ ਦੇ ਵਿੱਚ ਇੰਜੋਇਮੈਂਟ ਵੀ ਕਰਨਾ ਚਾਹੀਦਾ ਹਨਾ।
ਹਾਂ ਹਾਂ,
ਜੇ ਮੈਂ ਕਹਾਂ ਜੀ ਮੈਂ ਤਾਂ ਤਲਿਆ ਹੋਇਆ ਖਾਂਦਾ ਹੀ ਨਹੀਂ, ਅਸੀਂ ਖਾਂਦੇ ਜ਼ਰੂਰ ਹਾਂ ਜੀ, ਇਹ ਨਹੀਂ ਹੈ ਖਾਂਦੇ ਨਹੀਂ, ਬਿਲਕੁਲ ਖਾਂਦੇ ਹਾਂ, ਪਰ ਇਹ ਨਹੀਂ ਹੈ ਜੇ ਅਸੀਂ ਅੱਜ ਖਾ ਲਿਆ ਤਾਂ 15 ਦਿਨਾਂ ਨੂੰ 20 ਦਿਨਾਂ ਨੂੰ ਅਸੀਂ ਮਾੜਾ ਮੋਟਾ ਫੇਰ ਤੇ ਦੁਬਾਰਾ ਅਸੀਂ ਖਾ ਪੀ ਲੈਂਦੇ ਹਾਂ, ਮਹੀਨਾ ਵੀ ਨਿਕਲ ਜਾਂਦਾ ਹੈ।
ਪਰ ਜ਼ਿਆਦਾ ਨਹੀਂ, ਮਹੀਨਾ ਵੀ ਨਿਕਲ ਜਾਂਦਾ ਹੈ, ਮਹੀਨਾ ਵੀ ਕੱਢ ਲੈਂਦੇ ਆ।
ਪਰ ਇਹ ਨਹੀਂ ਹੁੰਦਾ ਹੁੰਦਾ ਜੀ ਅਸੀਂ ਤਾਂ ਖਾਂਦੇ ਨਹੀਂ ਜੀ, ਇਹ ਬਿਲਕੁਲ ਨਹੀਂ।
ਨਾ ਨਾ, ਖਾਂਦੇ ਸਾਰੇ ਆ।
ਦੇਖੋ ਸਾਰੇ ਹੀ ਖਾਂਦੇ ਹੋਣਗੇ, ਪਰ ਲੇਕਿਨ ਕੋਈ ਲਿਮਟ ਹੁੰਦੀ ਆ ਹਰ ਚੀਜ਼ ਦੀ ਹਨਾ। ਅਸੀਂ ਲਿਮਟ ਦੇ ਮੁਤਾਬਿਕ ਹੀ ਦੇਖੋ, ਜਿਵੇਂ ਮੰਨ ਲਓ ਹੁਣ ਚੀਜ਼ ਪਈ ਹੋ ਆ,
ਸ਼ੁਰੂਆਤ ਸਭ ਤੋਂ ਹੀ ਹੋਣੀ ਆ, ਜੇ ਬੱਚਿਆਂ ਨੂੰ ਵੀ ਅਸੀਂ ਤਾਂ ਹੀ ਕੰਟਰੋਲ 'ਚ ਕਰੂੰਗੇ ਜੇ ਅਸੀਂ ਆਪ ਕੰਟਰੋਲ 'ਚ ਹੋਵਾਂਗੇ।
ਆਪ ਕੰਟਰੋਲ 'ਚ ਰਹੋਗੇ ਤਾਂ ਨਿਆਣੇ ਕੰਟਰੋਲ 'ਚ ਰਹਿਣਗੇ, ਨਹੀਂ ਨਿਆਣਿਆਂ ਨੇ ਵੀ ਨਹੀਂ ਕੰਟਰੋਲ 'ਚ ਰਹਿਣਾ।
ਨਹੀਂ, ਮੇਰਾ ਤਾਂ ਆਪਰੇਸ਼ਨ ਮਤਲਬ ਉਹ ਮੈਂ ਤੁਹਾਨੂੰ ਦੱਸਦੀ ਵੀ ਮੇਰਾ ਉਹਨੇ ਡਾਕਟਰ ਨੇ ਪਹਿਲਾਂ ਕਹਿੰਦੇ ਵੀ 15-20 ਮਿੰਟ ਦਾ ਆਪਰੇਸ਼ਨ ਆ। ਜਦ ਮੈਂ ਅੰਦਰ ਵੜੀ ਆ ਨਾ, ਮੈਂ ਮਤਲਬ ਘਾਬਰ ਗਈ ਸੀ, ਜਿੱਦਾਂ ਮੇਰੇ ਤੋਂ ਪਹਿਲਾਂ ਇੱਕ ਜਣੇ ਦਾ ਆਪਰੇਸ਼ਨ ਹੋਇਆ, ਮੈਂ ਡਰ ਗਈ ਸੀ ਉਹਨਾਂ ਨੂੰ ਦੇਖ ਕੇ।
ਹੂੰ
ਫਿਰ ਮੈਂ ਉਹਨਾਂ ਨੂੰ ਅੰਦਰ ਨੇ ਮੈਨੂੰ ਉਹਨਾਂ ਨੂੰ ਬਿਠਾਇਆ, ਮੈਂ ਪੁੱਛਣ ਲੱਗ ਗਈ ਜਿਹੜੇ ਕੁੜੀਆਂ ਸੀ, ਮੈਂ ਕਿਹਾ ਮੇਰਾ ਆਪਰੇਸ਼ਨ ਕਿੰਨਾ ਦਾ? ਉਹ ਕਹਿੰਦੀ ਦੇਖੋ ਜਿਹੜਾ ਨਾ ਬੰਦਾ ਜਮਾਂ ਹੀ ਹਲਕਾ ਫੁਲਕਾ ਹੀ ਹੁੰਦਾ ਨਾ, 15 ਮਿੰਟ ਮਸੀਂ ਲੱਗਦੇ ਨੇ, ਵੀ ਜਿੱਦਾਂ ਭਾਰੀ ਹੁੰਦਾ ਬੰਦਾ ਥੋੜਾ ਜਿਹਾ ਜ਼ਿਆਦਾ ਟਾਈਮ ਲੱਗਦਾ ਹਨਾ।
ਹਾਂ ਹਾਂ ਹਾਂ, ਚੀਰ ਪਾੜਨ ਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ ਜ਼ਿਆਦਾ।
ਤੇ ਮੈਂ ਹਾਂ, ਤੇ ਮੈਂ ਵੀ ਇਹੀ ਗੱਲ ਸੋਚਦੀ ਸੀ, ਮੈਂ ਕਿਹਾ ਹਾਏ ਪਤਾ ਨੀ ਮੈਂ ਵੀ ਤਲਿਆ ਤੁਲਿਆ ਹੋਇਆ ਖਾਣ ਕਰਕੇ। ਮੈਂ ਉਹਨਾਂ ਗੱਲਾਂ ਮਾਰੀਆਂ, ਮੈਂ ਕਿਹਾ ਹਾਏ ਮੈਂ ਤਾਂ ਜਮਾਂ ਹੀ ਨੀ ਤਲਿਆ ਹੋਇਆ ਖਾਂਦੀ। ਕਹਿੰਦੀ ਨਹੀਂ ਦੀਦੀ ਵੀ ਇਹ ਸਿਹਤ ਦੀ ਗੱਲ ਹੁੰਦੀ, ਪਰ ਜੇ ਮੇਰਾ ਇੰਨਾ ਟਾਈਮ ਲੱਗਿਆ, ਫਿਰ ਮੈਨੂੰ ਵੀ ਆ ਸ਼ੱਕ ਜਿਹਾ, ਤੇ ਜਿੱਦਾਂ ਜੇ ਰਿਪੋਰਟ ਦੀ ਗੱਲ ਕਰਦੇ ਆ। ਤੇ ਦੂਆ ਨੰਬਰ ਤੁਸੀਂ ਮੈਨੂੰ ਉਦਾਸ ਦੀ ਗੱਲ ਕਰਦੇ, ਜਿੱਦਾਂ ਬੜੇ ਜੀਜਾ ਜੀ ਆ ਮਾਜਰੀ ਵਾਲੇ, ਉਹਨਾਂ ਦਾ ਨਾ ਪਤਾ ਨਹੀਂ ਆਹ ਦਿਨਾਂ ਵਿੱਚ ਆ ਕੇ ਵੀ ਪਾਣੀ ਜਿਹਾ ਮੁੱਕ ਜਾਂਦਾ।
ਅੱਛਾ।
ਉਹਨਾਂ ਦੇ ਨਾ ਇੱਕ ਪਤਾ ਨਹੀਂ ਹੁਣ ਬਾਈ ਮੈਨੂੰ ਪੱਕਾ ਨਹੀਂ ਪਤਾ ਹੈਗਾ, ਮੈਂ ਤੁਹਾਨੂੰ ਕਹਾਂ ਵੀ ਮੈਂ ਮੰਮੀ ਨੂੰ ਦੱਸਦੀ ਸੀ ਵੀ ਉਹਨਾਂ ਦੇ ਨਾ ਕਿਡਨੀਆਂ ਕਿਆ ਹੁੰਦੇ ਫ੍ਰੀ ਹੋ ਜਾਂਦੇ।
ਕਿਡਨੀ ਹੁੰਦੀ ਆ।
ਹਾਂ, ਵੀ ਇਹ ਹੈ ਨਹੀਂ, ਪਤਾ ਨਹੀਂ ਏਦਾਂ ਮੈਂ ਕੁਛ ਸੁਣਿਆ ਮੰਮੀ ਤੋਂ, ਮੈਂ ਤਾਂ ਗੱਲ ਨਹੀਂ ਕਰੀ ਭੈਣ ਨਾਲ, ਕਿਉਂਕਿ ਐਂ ਦੇਖੋ ਇੱਕੋ ਲਗਤ ਨਾ ਕਿਸੇ ਨੂੰ ਕੋਈ ਗੱਲ ਪੁੱਛਣੀ ਔਖਾ ਜਿਹਾ ਹੋ ਜਾਂਦਾ। ਤੇ ਹੁਣ ਉਹਨਾਂ ਦੇ ਪੈਰਾਂ ਤੇ ਸੋਜ, ਢਿੱਡ ਤੇ, ਹੁਣ ਦੇਖੋ ਇੱਕ ਤਾਂ ਇੰਨਾ ਮਕਾਨ ਤੇ ਪੈਸਾ ਲਾ ਕੇ ਹਟੇ ਫੜ ਤੁਰ ਕੇ।
ਗਰੀਬ ਬੰਦਾ ਬੜਾ ਔਖਾ ਹੋ ਜਾਂਦਾ।
ਵੀ ਹੁਣ ਭਾਜੀ ਏਦਾਂ ਬਿਮਾਰ ਨੇ, ਚਲੋ ਮੈਂ ਤਾਂ ਇਹੀ ਕਹਿੰਦੀ ਵੀ ਤੁਹਾਡੀਆਂ ਅਰਦਾਸਾਂ ਸਾਡੇ ਹੁਣ ਤੱਕ ਬਹੁਤ ਕੰਮ ਆਈਆਂ ਨੇ ਤੇ ਅੱਗੇ ਵੀ ਏਦਾਂ ਹੀ ਕਰਿਓ। ਤੇ ਇੱਧਰ ਕਢਾਣੀ ਵਾਲੀ ਭੈਣ ਦੀ ਕਹਿੰਦੇ ਹੁੰਦੇ ਵੀ ਜੇ ਪਰਮਾਤਮਾ
ਕਢਾਣੀ ਵਾਲੀ ਭੈਣ ਗੌਰੀ ਦੀ ਮੰਮੀ।
ਹਾਂ।
ਜਿਹੜੀ ਕਿ ਜਦੋਂ ਚਰਨਜੀਤ, ਹਾਂ, ਜਦੋਂ ਚਰਨਜੀਤ ਅੰਗਦ, ਜਦੋਂ ਆਪਾਂ ਨੇ ਇਹਨੂੰ ਬਾਹਰ ਵਧਾਇਆ ਤਾਂ ਹਸਪੀਟਲ ਦੇ ਵਿੱਚ ਵੀ ਉਹਨੇ ਵਿਚਾਰੀ ਨੇ ਸਾਡਾ ਟਾਈਮ ਕਟਾਇਆ। ਫਿਰ ਘਰ ਵਿੱਚ ਵੀ 15-20 ਦਿਨ ਉਹ ਰਹਿ ਕੇ ਗਈ ਤੀ ਕੁੜੀ। ਤੇ ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਉਹਦੇ ਬਰਾਬਰ ਖੜੀਏ। ਭਾਈ ਦੇਖ, ਗੱਲ ਸੁਣ ਲੈ ਮੇਰੀ ਚਰਨਜੀਤ, ਕੋਈ ਇਹਦੇ ਵਿੱਚ ਡਰਨ ਵਾਲੀ ਗੱਲਬਾਤ ਤਾਂ ਹੁੰਦੀ ਨਹੀਂ। ਵੈਸੇ ਆਪਾਂ ਨੂੰ ਹੁਣ ਕਲੀਅਰ ਕਰਨ ਵਾਸਤੇ ਗੱਲ ਹੈਗੀ ਆ ਐਦਾਂ, ਉਹਨਾਂ ਦੇ ਨਾ ਨੱਕ ਦੇ ਵਿੱਚ ਕੋਕਾ ਪਾਇਆ ਹੋਇਆ।
ਹਾਂ।
ਨੱਕ ਦੇ ਕੋਕਾ ਕਹਿੰਦੇ ਖੁੱਲ੍ਹ ਕੇ ਉਹ ਚੜ੍ਹ ਗਿਆ ਉੱਪਰ ਨੱਕ ਦੇ।
ਨਲਕੀ, ਨਲਕੀ ਜਿਹੜੀ ਵਿੱਚ ਲੱਗਦੀ ਆ।
ਨਲਕੀ ਜਿਹੜੀ ਵਿੱਚ ਲੱਗਦੀ ਆ, ਉਹ ਉੱਪਰ ਚੜ੍ਹ ਗਈ। ਤੇ ਹੁਣ ਡਾਕਟਰਾਂ ਨੇ ਉਹਨਾਂ ਨੂੰ ਵਿੱਚ ਤਾਂ ਕਈਆਂ ਨੇ ਕਹਿ ਦਿੱਤਾ ਜੀ ਇਹਦਾ ਆਪਰੇਟ ਕਰਾਓ। ਵਿੱਚ ਡਾਕਟਰਾਂ ਨੇ ਕਹਿ ਦਿੱਤਾ ਜੀ ਘਾਬਰਨ ਦੀ ਕੋਈ ਗੱਲ ਹੈ ਨਹੀਂ। ਠੀਕ ਹੈ, ਇੱਕ ਡਾਕਟਰ ਨੇ ਉਹਨਾਂ ਨੂੰ ਐਕਸਰਾ ਲਿਖਤਾ। ਹੁਣ ਉਹ ਕਹਿੰਦੇ ਸਾਨੂੰ ਸਮਝ ਨਹੀਂ ਆਉਂਦੀ। ਮੈਂ ਕਿਹਾ ਭਾਈ ਗੱਲ ਸੁਣੋ ਮੇਰੀ, ਵੀ ਚਲੋ ਜਿਹੜੇ ਬੰਦੇ ਨੂੰ ਮਾੜਾ ਮੋਟਾ ਘੁੰਮਿਆ ਫਿਰਿਆ ਹੁੰਦਾ, ਮੈਂ ਉਹਨਾਂ ਨੂੰ ਇਹ ਵੀ ਗੱਲ ਕਹਿ ਤੀ ਵੀ ਦੇਖੋ ਦੁੱਖ ਸੁੱਖ ਦੇ ਵਿੱਚ ਆਪਣੇ ਤੇ ਰਿਸ਼ਤੇਦਾਰ ਏ ਕੰਮ ਆਉਂਦੇ ਆ, ਬਗਾਨਾ ਤਾਂ ਦੇਖੋ ਖੜਦਾ ਨਹੀਂ, ਆਪਣੇ ਹੀ ਕੰਮ ਆਉਣਗੇ।
ਪੈਲ ਗਏ ਸੀ, ਪਰ ਮੈਂ ਤੁਹਾਨੂੰ ਦੱਸਾਂ ਭੈਣ ਇੰਨੇ ਕਦੇ ਡਾਕਟਰ ਜੋ ਕਦੇ ਘੁੰਮੇ ਨਹੀਂ।
ਘੁੰਮੇ ਨਹੀਂ ਹੈਗੇ।
ਉਹ ਨਾ ਕੰਮਕਾਰ ਵਾਲੇ ਬੰਦੇ ਨੇ, ਨਾ ਕਦੇ ਉਹ ਇੰਨੇ ਢਿੱਲੇ ਮਿੱਸੇ ਹੋਏ, ਜੋ ਗੱਲ ਸੱਚ ਆ।
ਚਲੋ, ਪ੍ਰਮਾਤਮਾ ਏਦਾਂ ਹੀ ਠੀਕ ਰੱਖੇ।
ਢਿੱਲੀ ਵੀ ਹੁੰਦੀ ਆ ਨਾ, ਉਹ ਕੰਮ, ਮਤਲਬ ਕੰਮ ਵਿੱਚ ਉਹ ਇੰਨਾ ਉਹ ਨਹੀਂ ਕਰਦੀ ਹੈਗੀ ਵੀ ਉਹ ਹੈ ਨਾ, ਸਰੀਰ ਪੱਖੋਂ ਵੀ ਠੀਕ ਆ, ਵੀ ਇੰਨਾ ਕਦੇ ਭਾਰੀ ਵੀ ਸਰੀਰ
ਬੋਡੀ ਬਿਲਡਰ ਆ ਜੀ ਇਹਦੀ ਭੈਣ, ਐ ਨਹੀਂ ਗੱਲ ਹੈ, ਤਗੜੀ
ਵੀ ਉਹਨੂੰ ਕਦੇ, ਹਾਂ, ਇੰਨੀ ਪ੍ਰੋਬਲਮ ਨਹੀਂ ਜੀ ਆਉਂਦੀ। ਚਲ ਛੋਟੇ ਮੋਟੇ ਡਾਕਟਰ ਤੋਂ ਦਵਾਈ ਲੈ ਲੈਂਦੇ, ਬਾਹਰ ਤੱਕ ਤਾਂ ਕਦੇ ਗਏ ਨਹੀਂ।
ਗਏ ਨਹੀਂ, ਨਾਰਮਲ ਦਵਾਈ ਜਿਵੇਂ ਬੁਖਾਰ ਬਖੂਰ ਹੋ ਗਿਆ, ਕਿਤੇ ਕੁਛ ਹੋ ਗਿਆ। ਪਰਮਾਤਮਾ ਚਲੋ ਤੰਦਰੁਸਤ ਰੱਖੇ ਭਾਈ, ਤੰਦਰੁਸਤੀ ਨਾਲ ਸਾਰਾ ਕੁਛ ਆ।
ਉਹਨੂੰ ਡਾਕਟਰ ਅੱਜ ਪੈਲ ਗਈ ਸੀ ਪਹਿਲਾਂ ਤਾਂ, ਉਹ ਪੈਲ ਉਹ ਕਹਿੰਦੇ ਵੀ ਇੰਨਾ ਸਰਕਾਰੀ ਵਿੱਚ ਸਾਨੂੰ ਨਹੀਂ ਪਤਾ ਲੱਗਿਆ ਹੈਗਾ, ਅਸੀਂ ਜਾਇਆ। ਫਿਰ ਉਹਨਾਂ ਨੇ ਇੱਕ ਡਾਕਟਰ ਜਿਹੜਾ ਮਿਲਿਆ, ਉਹਨਾਂ ਨੇ ਉਹਨਾਂ ਨੂੰ ਖੰਨੇ ਦੱਸਿਆ ਤੀ ਸਮਾਧੀ ਰੋਡ ਤੇ ਕੋਈ ਡਾਕਟਰ, ਪਤਾ ਨਹੀਂ ਕਿਆ ਉਹਨਾਂ ਲੈਂਦੇ ਸੀ ਪ੍ਰਾਈਵੇਟ। ਉਹਦੇ ਕੋਲ ਗਏ ਨੇ, ਉਹਨਾਂ ਨੇ ਪਤਾ ਨਹੀਂ ਭਾਈ ਦੂਰਬੀਨ ਨਾਲ ਚੈੱਕ ਕਰਿਆ, ਪਤਾ ਨਹੀਂ ਨਹੀਂ, ਤੇ ਉਹ ਕਹਿੰਦੇ ਵੀ ਵਿੱਚ ਤਾਂ ਕੁਛ ਨਹੀਂ। ਹੁਣ ਜਿੱਦਾਂ ਭੈਣ ਦੱਸ ਰਹੀ ਹੈ ਮੈਨੂੰ ਤਕਲੀਫ ਆ, ਫਿਰ ਤਾਂ ਕੋਈ ਪ੍ਰੋਬਲਮ ਹੈਗੀ ਆ।
ਦੇਖ ਮੇਰੀ ਗੱਲ ਸੁਣ, ਆਪਾਂ ਦੇਖੋ ਡਾਕਟਰ ਤਾਂ ਹੈ ਨਹੀਂ।
ਹਾਂ।
ਡਾਕਟਰਾਂ ਨੂੰ ਆਪਾਂ ਦੱਸ ਦਿੰਦੇ ਹਾਂ, ਪਹਿਲਾਂ ਹੀ ਡਾਕਟਰਾਂ ਨੂੰ ਜ਼ਿਆਦਾ ਨੌਲੇਜ ਹੁੰਦੀ ਆ।
ਹਾਂ।
ਠੀਕ ਹੈ, ਹੁਣ ਮੈਂ ਤੈਨੂੰ, ਮੇਰੀ ਗੱਲ ਸੁਣ ਲੈ, ਜਿਹੋ ਜਿਹੀ ਤੇਰੀ ਭੈਣ ਆ, ਉਹੋ ਜਿਹੀ ਸਾਡੀ ਵੀ ਆ। ਠੀਕ ਆ, ਦੁੱਖ ਸੁੱਖ ਦੇ ਵਿੱਚ ਜਦੋਂ ਵਿਚਾਰੇ ਆ ਕੇ ਬਰਾਬਰ ਖੜੇ, ਉਹਨਾਂ ਨੇ ਝੱਟ ਦੇ ਕੇ ਦੇਖੋ ਹਨਾ, ਉਹਨਾਂ ਦਾ ਵੀ ਕੰਮ ਕਾਰ, ਉਹਨਾਂ ਨੇ ਜਦੇ ਕੁੜੀ ਭੇਜਤੀ ਵੀ ਕੋਈ ਗੱਲ ਨਹੀਂ ਭਾਈ, ਤੁਹਾਡੇ ਵੀ ਮਜਬੂਰੀ ਆ ਵੀ ਅਸੀਂ ਚਲੋ ਗੌਰੀ ਵਿਚਾਰੀ 10 ਦਿਨ ਕਢਾ ਗਈ। ਹੁਣ ਮੈਂ ਤੈਨੂੰ ਇੱਕ ਗੱਲ ਦੱਸਦਾ, ਬੇਸ਼ੱਕ ਬੇਝਿਜਕ ਕਰਕੇ ਨਾ ਫੋਨ ਕਰਕੇ ਬੇਸ਼ੱਕ ਕਹਿ ਵੀ ਦੇਈਂ ਵੀ ਭਾਈ ਗੱਲ ਸੁਣ ਲੈ ਭੈਣੇ, ਜੇ ਤੈਨੂੰ ਲੱਗਦਾ ਵੀ ਇੱਥੇ ਡਾਕਟਰ ਕੋਈ ਹੈ ਨਹੀਂ ਵਧੀਆ, ਜਾਂ ਤੈਨੂੰ ਲੱਗਦਾ ਵੀ ਮੈਂ ਕਿਆ ਕਰਾਂ, ਕਿਵੇਂ ਘੁੰਮਾਂ, ਕਿਉਂਕਿ ਸਾਰੀ ਫੈਮਿਲੀ ਉਹਨਾਂ ਦੀ ਕੰਮਕਾਰ ਵਾਲੀ ਆ।
ਤੇ ਹੁਣ ਡਾਕਟਰ ਨੇ ਉਹ ਵੈਸੇ ਐਕਸਰਾ ਲਿਖਤਾ, ਉਹਨਾਂ ਨੇ ਚੈੱਕ ਕਰਿਆ ਜਿੱਦਾਂ, ਉਹਦੇ ਵਿੱਚ ਤਾਂ ਕਹਿੰਦੇ ਉਹ ਨਿਕਲ ਗਈ ਹੋਣੀ ਆ। ਹੁਣ ਪਤਾ ਨਹੀਂ ਵੀ ਰੱਬ ਜਾਣਦਾ ਬਈ ਕਿਆ ਚੱਕਰ ਆ ਕਿਆ ਨਹੀਂ। ਮੈਂ ਤੁਹਾਨੂੰ ਕਿਹਾ ਵੀ ਸੀ, ਮੈਂ ਕਿਹਾ ਭੈਣ ਦੇਖ ਵੀ ਸਰਕਾਰੀ ਵਿੱਚ ਮੇਰਾ ਬਹੁਤ ਵਧੀਆ ਆਪਰੇਸ਼ਨ ਕਰਿਆ, ਜੋ ਸੱਚ ਆ ਜੀ, ਹਨਾ, ਵੀ ਆਪਾਂ ਨੇ ਵੀ ਰੱਬ ਨੂੰ ਜਾਨ ਦੇਣੀ, ਆਪਾਂ ਝੂਠ ਨਹੀਂ ਬੋਲਦੇ, ਵੀ ਮੇਰਾ ਵਧੀਆ ਆਪਰੇਸ਼ਨ ਕਰਿਆ। ਬਸ ਹੁਣ ਜਿਹੜੀ ਕਮਜ਼ੋਰੀ ਉਹ ਤਾਂ ਅਸੀਂ ਖਾਣ ਪੀਣ ਨਾਲੇ ਦੂਰ ਹੋਣੀ ਆ, ਡਾਕਟਰ ਨੇ ਨਹੀਂ ਕਰਨੀ।
ਖਾਣ ਪੀਣ ਦੇ ਨਾਲੇ ਜਿਹੜੇ ਇਹ ਚੀਜ਼ਾਂ ਦੇ ਮਸਲੇ ਹੱਲ ਆ, ਉਹ ਖਾਣ ਨਾਲੇ ਪੀਣ ਨਾਲੇ ਹੋਣੇ ਆ।
ਤੇ ਡਾਕਟਰ ਨੇ ਤਾਂ ਆਪਣੇ ਵਧੀਆ ਵਧੀਆ ਆਪਰੇਸ਼ਨ ਕਰਿਆ। ਜਿੰਨੀ ਵਾਰ ਮੈਂ ਜਾਂਦੀ ਪੁੱਛਦਾ ਵੀ ਤੇਰਾ ਢਿੱਡ ਭਾਰੀ ਤਾਂ ਨਹੀਂ ਲੱਗਦਾ ਤੈਨੂੰ, ਹਨਾ, ਕੋਈ ਚੀਜ਼ ਜਿੱਦਾਂ ਤੈਨੂੰ ਉਲਟੀ ਆਵੇ। ਮੈਨੂੰ ਕੋਈ ਉਲਟੀ ਨਹੀਂ ਆਈ। ਚੀਜ਼ ਮੈਂ ਹਰ ਇੱਕ ਥੋੜ੍ਹੀ ਥੋੜ੍ਹੀ ਖਾਂਦੀ ਹਾਂ, ਮਤਲਬ ਮੰਨ ਕੇ ਚਲੋ ਵੀ ਢਿੱਡ ਭਰ ਕੇ ਨਹੀਂ, ਵੀ ਬਸ ਮੈਨੂੰ ਐ ਵੀ ਮੈਨੂੰ ਇਹ ਖਪਣਾ ਸ਼ੁਰੂ ਹੋ ਜਾਵੇ ਜਿਹੜੀ ਚੀਜ਼ ਮੈਂ ਖਾਵਾਂ।
ਜਾਣੀ ਕਿ ਜਿਹੜੀ ਤਾਂ ਖਾਧੀ ਆ ਹੁਣ ਤੱਕ, ਮੰਨ ਲਾ ਸਮੋਸਾ ਵੀ ਖਾ ਕੇ ਦੇਖ ਲਿਆ, ਟਿੱਕੀ ਵੀ ਖਾ ਕੇ ਦੇਖ ਲਈ ਤਾਂ, ਬਰਗਰ ਵੀ ਖਾ ਕੇ ਦੇਖ ਲਿਆ, ਆਪਣਾ ਉਹ ਵੀ ਖਾ ਕੇ ਦੇਖਿਆ ਤਾਂ।
ਹਾਂ। ਹਾਂ। ਇੱਕ ਇੱਕ ਦੋ ਦੋ ਬੁਰਕੀਆਂ ਖਾ ਕੇ ਦੇਖੀਆਂ ਵੀ ਜਿਹੜੀ ਮੈਨੂੰ ਨਾ ਪਤਾ ਕਿਆ, ਜਿੰਨੀਆਂ ਵੀ ਹੁਣ ਤੱਕ ਮਰੀਜ਼ ਮਿਲੇ ਨੇ ਉੱਥੇ, ਮੈਨੂੰ ਸਭ ਨੇ ਇਦਾਂ ਹੀ ਕਿਹਾ ਵੀ ਜੇ ਤਾਂ ਚਰਨਜੀਤ ਛੱਡਤਾ।
ਹਾਂ, ਥੋੜ੍ਹੀ ਥੋੜ੍ਹੀ ਚੀਜ਼ਾਂ।
ਕਈ ਭੈਣਾਂ ਦੇ ਬਾਹਰੋਂ ਵੀ ਕਮੈਂਟ ਆਏ ਨੇ ਤੇ ਕਹਿੰਦੀਆਂ ਵੀ ਨੇ ਮੈਨੂੰ ਫੋਨ ਕਰਕੇ ਵੀ ਚਰਨਜੀਤ, ਜੇ ਤਾਂ ਇੱਕ ਵਾਰੀ ਦੇਖ ਲੈ ਜੱਕ ਪਾ ਲਈ ਇਹ ਚੀਜ਼ਾਂ ਤੋਂ, ਫਿਰ ਤਾਂ ਤੇਰਾ ਰਹਿਣਾ ਉਹ ਜਾ ਕੇ, ਹਨਾ, ਵੀ ਵਹਿਮ ਰਹਿਣਾ ਦਿਲ 'ਚ, ਹਾਏ ਮੈਂ ਆਹ ਨਹੀਂ ਖਾ ਸਕਦੀ।
ਜਾ ਕੇ।
ਮੇਰੀ ਮਾਸੀ ਦੇ ਖੁਦ ਦਾ ਹੋਇਆ ਪਿਆ, ਉਹ ਵੀ ਇਦਾਂ ਹੀ ਕਰਦੇ। ਮਾਸੜ ਕਹਿੰਦੀ ਜਦ ਤਾਂ ਮੈਂ ਲਿਆ ਲਿਆ ਕੇ ਦਿੱਤਾ, ਜਦ ਤਾਂ ਇਹਨੇ ਖਾਧਾ ਨਹੀਂ। ਹੁਣ ਜਿੱਦਾਂ ਸਿਆਲ ਹੋਵੇ, ਗਰਮੀ ਹੋਵੇ, ਉਹ ਲਿਮਕੇ ਤੋਂ ਬਿਨਾਂ ਕੁਛ ਵੀ ਰੋਟੀ ਵੀ ਨਹੀਂ ਖਾਂਦੇ, ਉਹ ਹੁੰਦਾ ਹੀ ਨਹੀਂ ਉਹਨਾਂ ਦੇ, ਇੰਨਾ ਬੀਪੀ ਵੱਧਦਾ ਅਰ ਜਦੇ ਉਲਟੀਆਂ।
ਹਾਜ਼ਮ ਨਹੀਂ ਹੋਣਾ।
ਮੈਂ ਤੈਨੂੰ ਰੱਬ ਦੀ ਕਿਰਪਾ ਨਾਲ ਭਾਈ ਮੈਂ ਸਭ ਦੀਆਂ ਗੱਲਾਂ ਸੁਣੀਆਂ, ਮੈਂ ਕਿਹਾ ਵੀ ਮੇਰੇ ਫਾਇਦੇ ਵਾਸਤੇ ਕਹਿੰਦੇ ਨੇ, ਮੈਂ ਖਾਂਦੀ ਹਾਂ। ਬਸ ਇੱਕ ਦੁੱਧ ਨਹੀਂ ਪੀ ਕੇ ਦੇਖਿਆ ਮੈਂ, ਹੁਣ ਉਹ ਵੀ ਦੇਖਣਾ, ਜਿੱਦਾਂ ਡਾਕਟਰ ਨੇ ਦੱਸਿਆ ਵੀ ਅੱਧਾ ਗਲਾਸ ਦੁੱਧ ਦਾ ਤਾਂ ਅੱਧਾ ਪਾਣੀ ਦਾ ਪਾਉਣਾ।
ਪਾਉਣਾ ਬਿਲਕੁਲ ਪਤਲਾ।
ਇੱਕ ਪਨੀਰ ਮਨਾ ਕਰਿਆ, ਇੱਕ ਪਪੀਤਾ, ਉਹ ਅਸੀਂ ਪੁੱਛ ਕੇ ਆਉਂਗੇ ਤਾਂ ਖਾਣਾ ਸ਼ੁਰੂ ਕਰਨਾ। ਬਾਕੀ ਮੈਂ ਸਾਰੇ ਇੱਕ ਚੀਜ਼, ਰੋਟੀ, ਸਾਰਾ ਕੁਝ, ਜਿਹੜੀ ਦਾਲ ਸਬਜ਼ੀ ਬਣਦੀ ਉਹ ਕਹਿੰਦਾ ਘਰ ਸਭ ਖਾਓ, ਖਾ ਵੀ ਹੁੰਦੀ, ਹਾਜ਼ਮ ਵੀ ਹੁੰਦੀ।
ਖਾਓ, ਖਾ ਵੀ ਹੁੰਦੀ ਆ, ਹਾਜ਼ਮ ਵੀ ਹੁੰਦੀ ਆ। ਹੁਣ ਰਹਿ ਗਈ ਤੇਰੀ ਭੈਣ ਦੀ ਗੱਲ। ਚਰਨਜੀਤ, ਗੱਲ ਸੁਣ ਲੈ, ਭੈਣ ਨੂੰ ਫੋਨ ਕਰਕੇ ਚਾਹੇ ਤੂੰ ਕਹਿ ਦੀਂ, ਚਾਹੇ ਕਹਿ ਦੂੰਗਾ ਮੈਂ।
ਤੁਸੀਂ ਭਾਜੀ ਨਾਲ ਗੱਲ ਕਰਿਓ, ਕਿਉਂਕਿ ਦੇਖੋ ਮੈਂ ਤਾਂ ਹੈਗੀ ਆਪਣੀ, ਮੈਂ ਇੱਕ ਗੱਲ ਆਪਾਂ ਵੀ ਜਿੱਦਾਂ ਕਹਿ ਦਿੰਦੇ ਆ, ਹੁਣ ਮੇਰੀ ਤਾਂ ਰਿਸ਼ਤੇਦਾਰੀ ਗੂੜ੍ਹੀ ਹੈ, ਮੈਂ ਮੰਨਦੀ ਆ ਵੀ ਮੇਰੀ ਭੈਣ ਵੱਲ ਦਾ ਵੀ ਰਿਸ਼ਤਾ ਹੈ ਨਾ, ਤੇ ਮੈਂ ਭਾਜੀ ਨੂੰ ਕਹਿ ਦੂੰਗੀ, ਪਰ ਜਿਹੜੀ ਤੁਹਾਡੀ ਗੱਲ ਕਹਿਣ ਦੀ ਉਹ ਗੱਲ ਹੋ ਜਾਂਦੀ ਹੈ ਅਲੱਗ ਤੋਂ।
ਮੇਰੀ ਕਾਹਤੇ ਅਲੱਗ ਤੋਂ ਹੋ ਜਾਣੀ ਆ?
ਦੇਖੋ ਮੇਰੀ ਗੱਲ ਸੁਣੋ, ਹੁਣ ਦੇਖੋ ਭਾਜੀ ਨੇ ਮੇਰੇ ਕਹੇ ਤੇ ਭਾਜੀ ਨੇ ਕਹਿਣਾ ਵੀ ਕਿਹਾ ਸੀ ਕਿਸੇ, ਚਲੋ ਦਿਖਾਉਂਦੇ ਤਾਂ ਹੈਗੇ ਨੇ, ਮੈਨੂੰ ਪਤਾ ਵੀ ਆਪਣੇ ਘਰ ਦੀ ਕਿਹਨੂੰ ਨੀ ਫਿਕਰ, ਤੁਹਾਨੂੰ ਦੀ ਉਹਨਾਂ ਨੂੰ ਕਿਹੜਾ ਸਭ ਨੂੰ ਹੁੰਦੀ ਆ।
ਹਾਂ, ਸੁਣਾ ਲਾ। ਹਾਂ, ਸਭ ਨੂੰ ਹੁੰਦੀ ਆ, ਸਭ ਨੂੰ ਹੁੰਦੀ ਆ।
ਹੁਣ ਜਿਹੜਾ ਤੁਸੀਂ ਆਪਣੇ ਭਾਜੀ ਨੂੰ ਆਪਣੇ ਢੰਗ ਨਾਲ ਤਰੀਕੇ ਨਾਲ ਕਹਿਣਾ ਵੀ ਜਿੱਦਾਂ ਵੀ ਵੀਰੇ ਇੱਥੇ ਚਲੋ ਤੁਸੀਂ ਇੱਥੇ ਵੀ ਦਿਖਾਤਾ ਕੋਈ ਗੱਲ ਨਹੀਂ, ਜੇ ਅਸੀਂ ਇੱਥੇ ਦਿਖਾ ਦੂੰਗੇ ਵੀ ਚੱਲ ਤੁਹਾਡਾ ਫਾਇਦਾ ਹੋਣਾ ਚਾਹੀਦਾ ਆਪਾਂ ਨੂੰ, ਕਿਤੇ ਵੀ ਹੋਵੇ ਵੀ ਮੈਂ ਚਰਨਜੀਤ ਦਾ ਆਪਰੇਸ਼ਨ, ਹੁਣ ਤੁਸੀਂ ਆਪਣੇ ਢੰਗ ਨਾਲ ਕਹਿਣਾ, ਬੰਦੇ ਨੂੰ ਥੋੜ੍ਹਾ ਜਿਹਾ ਆਪਣੇ ਢੰਗ ਨਾਲ ਸਮਝਾ ਹੋ ਜਾਂਦਾ ਹੈ ਨਾ।
ਹਾਂ, ਨੁਕਸਾਨ ਨਹੀਂ ਹੋਣਾ ਚਾਹੀਦਾ।
ਤੇ ਤੁਸੀਂ ਭਾਜੀ ਨਾਲ ਗੱਲ ਕਰਕੇ ਦੇਖਿਓ ਵੀ ਦੇਖੋ ਅਸੀਂ ਉਹਨਾਂ ਦਾ ਕੋਈ ਲੇਖਾ ਨਹੀਂ ਦੇ ਸਕਦੇ ਵੀ ਉਹਨਾਂ ਨੇ 15 ਦਿਨ ਸਾਡੇ ਕਢਾਏ, ਉਹ 15 ਦਿਨ ਨਹੀਂ ਸਾਡੇ ਲਈ ਕਿਆ ਸੀ ਉਸ ਟਾਈਮ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਸਨ।
ਔਖੇ ਟਾਈਮ ਦੇ ਵਿੱਚ ਜਿਹੜੇ ਬੰਦੇ ਸਾਡੇ ਨਾਲ, ਹਾਂ, ਕੋਈ ਵੀ ਆਪਣੇ ਨਾਲ ਖੜਿਆ ਹੋਵੇ ਹਨਾ, ਤੇ ਉਹ ਟਾਈਮ ਯਾਦ ਰਹਿੰਦਾ ਬੰਦੇ ਨੂੰ।
ਚਾਹੇ ਇੱਕ ਦਿਨ ਕੱਢਿਆ ਹੋਵੇ ਕਿਸੇ ਨੇ, ਹਾਂ। ਹੁਣ ਜਿੱਦਾਂ ਮਾਲਾ ਵਾਲੇ ਸੰਦੀਪ ਭੈਣ ਦੇ ਕੋਈ ਅਸੀਂ ਇਹਨਾਂ ਦਾ ਲੇਖਾ ਨਹੀਂ ਦੇ ਸਕਦੇ, ਹਨਾ, ਵੀ ਉਹੀ ਕੰਮ ਹੋਇਆ, ਚਾਹੇ ਇੱਕ ਦਿਨ ਕਢਾਵੇ, ਚਾਹੇ ਅਗਲਾ ਚਾਹੇ 10 ਦਿਨ ਕਢਾਵੇ।
ਨਹੀਂ ਦੇ ਸਕਦੇ ਹੈਗੇ, ਕਿਉਂਕਿ ਹਾਂ
ਉਹ ਜਿੱਦਾਂ ਮੰਮੀ ਬੈਠੇ ਨੇ ਉਰੇ ਵਿਚਾਰੇ, ਵੀ ਇਹਨਾਂ ਦਾ ਮੈਂ ਲੇਖਾ ਨਹੀਂ ਦੇ ਸਕਦੀ।
ਦੇ ਨਹੀਂ ਸਕਦੇ ਆਪਾਂ, ਕਿਉਂਕਿ ਔਖੇ ਟਾਈਮ ਦੇ ਵਿੱਚ ਜਿਹੜਾ ਬੰਦਾ ਸਾਡੇ ਔਖੇ ਟਾਈਮ 'ਚ ਖੜਿਆ ਹੋਵੇ ਨਾ ਨਾਲ ਬਰਾਬਰ ਮੋਢੇ ਨੂੰ ਮੋਢਾ ਮਿਲਾ ਕੇ, ਉਹਨੂੰ ਵੀ ਅਸੀਂ ਔਖੇ ਟਾਈਮ 'ਚ ਜਵਾਬ ਦਿੰਨੇ ਆ, ਤਾਂ ਸਾਡੇ ਵਰਗਾ ਮੂਰਖ ਬੰਦਾ ਕੋਈ ਨਹੀਂ।
ਹਾਂ, ਵੀ ਸਾਡੇ ਔਖੇ ਟਾਈਮ ਵਿੱਚ ਖੜੇ ਨੇ। ਕੋਈ ਨਹੀਂ,
ਸਾਨੂੰ ਔਖੇ ਟਾਈਮ ਦੇ ਵਿੱਚ ਬਰਾਬਰ ਨਾਲ ਖੜਨਾ ਚਾਹੀਦਾ।
ਚੱਲ ਪੁੱਛ ਲੂੰਗੇ, ਆਉਣਾ ਨਾ ਆਉਣਾ ਤਾਂ ਉਹਨਾਂ ਦੀ ਮਰਜ਼ੀ ਆ, ਵੀ ਸਾਡਾ ਜਿਹੜਾ ਫਰਜ਼ ਆ ਅਸੀਂ ਉਹ ਤੋਂ ਪਿੱਛੇ ਨਾ ਹਟੀਏ।
ਚਲੋ ਹਾਂ, ਬਿਲਕੁਲ ਬਿਲਕੁਲ, ਹਟੀਏ ਨਾ।
ਹਾਂ
ਤੇ ਬਾਕੀ ਤੁਸੀਂ ਦੁਆਵਾਂ ਅੱਜ ਤੱਕ ਸਾਡੇ ਲਈ ਕਰੀਆਂ, ਰੱਬ ਅੱਗੇ ਆਪਾਂ ਤੁਹਾਨੂੰ ਅਰਦਾਸ ਕਰਦੇ ਆ।
ਭਾਈ, ਆਪਾਂ ਤਾਂ ਮੈਂ ਸੱਚੀ ਗੱਲ ਕਹਿੰਦੀ ਆ, ਦੇਖੋ ਕੋਈ ਮੇਰੀ ਗੱਲ ਦਾ ਮਜ਼ਾਕ ਕਹੇ, ਕੋਈ ਮੈਨੂੰ ਕੁਛ ਵੀ ਕਹੇ, ਚਲ ਤੁਸੀਂ ਮੇਰੇ ਭੈਣ ਭਾਈ ਕਹਿ ਵੀ ਸਕਦੇ ਆ, ਪਰ ਮੇਰੇ ਤਾਂ ਮੈਂ ਅੱਜ ਤੱਕ ਨਾ ਇਹ ਅਜਮਾਈ ਹੋਈ ਗੱਲ ਆ ਵੀ ਜਿੰਨੀਆਂ ਵੀ ਮੇਰੀਆਂ ਭੈਣ ਭਾਈਆਂ ਨੇ ਅਰਦਾਸਾਂ ਕਰੀਆਂ, ਵੀਡੀਓ ਦੇਖਦੇ ਨੇ, ਮੇਰੇ ਤਾਂ ਕਬੂਲ ਹੋਈਆਂ, ਮੇਰੇ ਦੁੱਖ ਟੁੱਟੇ ਨੇ। ਜਿੱਦਾਂ ਮੇਰਾ ਭਾਈ ਕਿੰਨਾ ਟਾਈਮ ਪਿਆ ਰਿਹਾ, ਤੁਹਾਡੀਆਂ ਅਰਦਾਸਾਂ ਨੇ, ਜਿੱਦਾਂ ਸਾਨੂੰ ਡਾਕਟਰਾਂ ਨੇ ਵੀ ਕਹਿਤਾ ਸੀ ਵੀ ਬੰਦਾ ਖੜਾ ਨਹੀਂ ਹੋ ਸਕਦਾ, ਕਿਉਂਕਿ ਇੱਕ ਹੌਸਲਾ, ਇੱਕ ਬੰਦੇ ਦੀ ਅਰਦਾਸਾਂ ਬੰਦੇ ਨੂੰ ਇਹੀ ਤਾਰਦੀਆਂ ਨੇ।
ਦਵਾਈ ਨਹੀਂ ਕੰਮ ਜਿੱਥੇ ਕਰਦੀ, ਜਿੱਥੇ ਦੁਆਵਾਂ ਕੰਮ ਕਰ ਜਾਂਦੀਆਂ ਹਨਾ।
ਹਾਂ, ਦੁਆਵਾਂ ਕੰਮ ਕਰਦੀਆਂ, ਸਹੀ ਗੱਲ।
ਤੇ ਬਾਕੀ ਤੁਸੀਂ ਅਰਦਾਸ ਕਰਿਓ। ਉਧਰ ਜਿਹੜਾ ਚਰਨਜੀਤ ਕੌਰ ਦਾ ਬੜਾ ਜੀਜਾ, ਯਾਨੀ ਕਿ ਮੇਰਾ ਸਾਡੂ ਬੜਾ, ਸਭ ਤੋਂ ਬੜਾ, ਤੇ ਉਹਨੂੰ ਵੀ ਥੋੜ੍ਹੀ ਕਿਡਨੀਆਂ ਦੀ ਪ੍ਰੋਬਲਮ ਹੈਗੀ ਆ, ਕਹਿੰਦੇ ਉਹਦੀ ਇੱਕ ਕਿਡਨੀ ਡੈਮੇਜ ਹੋਈ ਆ, ਤੇ ਉਹਦੇ ਉੱਪਰ ਜਿਵੇਂ ਸੋਜਸ਼ ਆਉਣਾ ਸਰੀਰ ਨੂੰ, ਲੱਤਾਂ ਫੁੱਲ ਜਾਣਾ, ਪਾਣੀ ਤਾਂ ਨਹੀਂ ਭਰਦਾ,
ਹੂੰ ਹੂੰ ਪੈਰਾਂ 'ਤੇ ਪਾਣੀ ਹੋ ਜਾਂਦਾ ਆਹ ਦਿਨਾਂ ਵਿੱਚ ਆ ਕੇ।
ਪਾਣੀ ਖਤਮ ਹੋ ਜਾਂਦਾ, ਭਰਦਾ ਤਾਂ ਨਹੀਂ ਪਾਣੀ।
ਖਤਮ ਹੋ ਜਾਂਦਾ, ਭਰਦਾ ਨਹੀਂ ਹੈਗਾ।
ਚਲੋ ਤਾਂ ਵੀ ਸ਼ੁਕਰ ਆ, ਕਿਉਂਕਿ ਜੇ ਪਾਣੀ ਦਾ ਭਰਨਾ ਹੋ ਜਾਵੇ ਤਾਂ ਨਾਲ ਲੀਵਰ 'ਚ ਪ੍ਰੋਬਲਮ ਪੈ ਜਾਂਦੀ ਆ। ਠੀਕ ਹੈ, ਚਲੋ ਪਰਮਾਤਮਾ ਭਾਈ ਦੇਖੋ ਗਰੀਬੀ ਆ ਚਾਹੇ ਅਮੀਰੀ ਆ, ਬੰਦਾ ਤੰਦਰੁਸਤ ਰਹੇ ਤਾਂ ਘਰ ਦੇ ਵਿੱਚ ਖੁਸ਼ੀਆਂ ਹੀ ਰਹਿਣੀਆਂ।
ਤੇ ਹਾਂ ਮਨਿੰਦਰ ਜਿਹੜੀ ਉਹ ਨਾ ਇੱਕ ਸਾਡਾ ਜੀਜਾ ਨਹੀਂ ਹੈਗਾ, ਸਾਡਾ ਇੱਕ ਬਾਪ ਆ ਉਹ, ਕਿਉਂਕਿ ਜਦੋਂ ਡੈਡੀ ਤੇ ਬਾਅਦ ਨਾ, ਡੈਡੀ ਦੀ ਸਵਾ ਕੁ ਮਹੀਨਾ ਹੋਇਆ ਤੀ ਡੈਥ ਹੋਈ ਨੂੰ, ਉਹਦੇ ਬਾਅਦ ਉਹਨਾਂ ਦੀ ਮੰਮੀ ਆ ਗਈ ਸੀ, ਜਿੱਦਾਂ ਮੇਰੀ ਦਾਦੀ ਤੇ ਉਹ ਸੇਮ ਕੰਮ ਕਰਦੇ ਸੀ ਇਕੱਠੇ ਦਾਈ ਪਣੇ ਦਾ, ਉਹਨਾਂ ਨੇ ਫਿਰ ਰਿਸ਼ਤਾ ਲੈ ਗਏ ਤੀ ਉਹ, ਤੇ ਉੱਤੇ ਦੇ ਬਾਅਦ ਮੇਰੇ ਜੀਜੇ ਨੇ ਬਾਪ ਬਣ ਕੇ ਜਿੱਦਾਂ ਸਾਡੀ 6 ਭੈਣਾਂ ਦਾ ਵਿਆਹ ਹੋਇਆ, ਚਲੋ ਚਾਹੇ ਕੁਛ ਦਿੱਤਾ ਚਾਹੇ ਨਹੀਂ ਦਿੱਤਾ, ਪਰ ਜਿਹੜਾ ਲੜ ਫੜਾਉਣਾ ਨਾ, ਲੜ ਫੜਾਉਣਾ ਇਹ ਵੀ ਕੋਈ ਜਿਗਰੇ ਵਾਲਾ ਹੀ ਕਰ ਸਕਦਾ।
ਹਾਂ, ਔਖੇ ਟਾਈਮ ਖੜ ਗਿਆ,
ਵੀ ਬਾਪ ਬਣ ਕੇ ਉਹਨੇ ਸਾਡੇ ਨਾਲ ਖੜਾ ਰਿਹਾ ਤੇ ਹਨਾ, ਚਲੋ ਗਰੀਬੀ ਅਮੀਰੀ ਉਹਨੇ ਸਾਡੇ ਘਰ 'ਚ ਕੱਟੀ ਹੈ।
ਨਹੀਂ ਫੜਾ ਨਹੀਂ ਸਕਦਾ।
ਸਭ ਤੋਂ ਪਹਿਲਾਂ ਤਾਂ ਉਹੀ ਆਏ ਨੇ, ਤੁਸੀਂ ਤਾਂ ਬਹੁਤ ਬਾਅਦ 'ਚੋਂ ਆਏ ਆ ਸਾਰੇ ਹਨਾ।
ਹੂੰ ਹੂੰ
ਵੀ ਉਹਨੇ ਦੇਖੋ ਸਾਡੇ ਨਾ ਇੱਕ ਟਾਈਮ ਉਹਨੇ ਨੂਣ ਤੋਂ ਬਿਨਾਂ ਵੀ ਰੋਟੀ ਖਾਧੀ ਹੈ ਸਾਡੇ ਘਰ 'ਚ ਉਹ ਬੰਦੇ ਨੇ ਹਨਾ, ਵੀ ਸਾਡੇ ਇੰਨੇ ਦੁੱਖ ਝੱਲੇ ਜਾਂ ਅਸੀਂ ਛੋਟੇ ਛੋਟੇ ਭੈਣਾਂ ਦੇ ਆਪਣੇ ਕੋਲ ਵੀ ਰੱਖੇ ਆ। ਤੇ ਮੰਮੀ ਦੇ ਨਾਲ ਦੇਖ ਲਓ, ਮੰਮੀ ਨੇ ਉਹਨੇ ਇੱਕ ਗੱਲ ਕਹਿ ਤੀ ਸੀ ਵੀ ਅੱਜ ਤੋਂ ਮੈਂ ਤੇਰਾ ਜਮਾਈ ਨਹੀਂ ਤੇਰਾ ਪੁੱਤ ਆ, ਪਰ ਉਹਨੇ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਵੀ ਉਹਦੇ ਪਰ ਇੰਨੀ ਗਰੀਬੀ ਵੀ ਆ ਚੁੱਕੀ ਆ, ਪਰ ਉਹ ਬੰਦੇ ਨੇ ਕਦੇ ਸਾਡੇ ਨਾਲ ਮੋਢਾ ਨਹੀਂ ਛੱਡਿਆ ਹੈਗਾ ਲਾਉਣ ਤੋਂ।
ਹੂੰ
ਹੁਣ ਵੀ ਇੱਕ ਮੇਰਾ ਭਾਈ ਰਹਿ ਗਿਆ ਸੀ, ਉਹਨੂੰ ਸਾਰੇ ਪਿੰਡ ਦੇ ਐਂ ਕਹਿੰਦੇ ਹੁੰਦੇ ਸੀ ਵੀ ਇਹ ਬੰਦਾ ਕਬੀਲਦਾਰੀ ਕਿਉਂ ਟੂਗਾ ਤੁਹਾਡੀ, ਕਿਉਂ ਵੀ ਦਿੱਤੀ।
ਹੁਣ ਜਿੱਦਾਂ ਤੁਸੀਂ, ਚਲੋ ਤੁਸੀਂ ਰਿਸ਼ਤਾ ਕਰਾਤਾ, ਉਹਨਾਂ ਨੇ ਨਾਲ ਹੋ ਕੇ ਕਰਾਤਾ, ਤੇ ਧੰਨਵਾਦ ਤੁਹਾਡਾ ਵੀ ਤੇ ਜੀਜੇ ਜੀ ਦਾ ਵੀ। ਉਹਦਾ ਅਸੀਂ ਅਹਿਸਾਨ ਨਹੀਂ ਦੇ ਸਕਦੇ। ਕਈ ਵਾਰੀ ਗੱਲਾਂ ਹੋ ਜਾਂਦੀਆਂ, ਆਪਾਂ ਨਾ ਵੀ ਕਹਿ ਵੀ ਦਿੰਦੇ ਇੱਕ ਦੂਜੇ ਨੂੰ ਗੁੱਸੇ 'ਚ, ਗਿਲੇ 'ਚ, ਪਰ ਮੈਂ ਆਪਣੇ ਜੀਜੇ ਦਾ ਕੋਈ ਲੇਖਾ ਨਹੀਂ ਦੇ ਸਕਦੀ ਜਿੰਨਾ ਉਹਨੇ ਸਾਡੇ ਲਈ ਕਰਿਆ, ਨਾ ਅਸੀਂ ਅੱਜ ਤੱਕ ਕਰ ਸਕਦੇ ਹਾਂ, ਨਾ
ਅਹਿਸਾਨ ਬੰਦੇ ਦੇ ਅਹਿਸਾਨ ਕਦੇ ਨਾ ਕਦੇ ਚਰਨਜੀਤ ਯਾਦ ਆਉਂਦੇ ਆ।
ਮੇਰਾ ਤਾਂ, ਮੈਂ ਤਾਂ ਹਮੇਸ਼ਾ ਜਿਹਨੇ ਮੇਰੇ ਪਰ ਕਰਿਆ ਨਾ, ਮਰ ਜੂੰਗੀ, ਪਰ ਮੈਂ ਉਹ ਚੀਜ਼ਾਂ ਨਹੀਂ ਭੁੱਲਦੀ, ਕਿਉਂਕਿ ਦੇਖੋ, ਜਿਹੜਾ ਬੰਦਾ ਉਹ ਚੀਜ਼ਾਂ ਭੁੱਲ ਗਿਆ ਨਾ, ਉਹ ਬੰਦਾ ਨਹੀਂ ਹੈ ਹੈ ਨਾ।
ਵੀ ਦੇਖੋ, ਔਖਾ ਟਾਈਮ ਜਦੋਂ ਬੰਦੇ ਪਰ ਆਉਂਦਾ। ਬੰਦਾ ਨਹੀਂ ਹਿਸਾਬ ਨਾਲ। ਬੰਦਾ ਨਹੀਂ
ਵੀ ਉਹ ਟਾਈਮ ਮੈਂ ਤੁਹਾਨੂੰ ਦੱਸਦੀ, ਕੋਈ ਨੂਣ ਤੋਂ ਬਿਨਾਂ ਵੀ ਰੋਟੀ ਨਹੀਂ ਖਾ ਸਕਦਾ, ਪਰ ਉਹ ਬੰਦੇ ਨੇ ਸਾਡੇ ਨਾਲ ਪਾਣੀ ਨਾਲ ਵੀ ਰੋਟੀਆਂ ਖਾਧੀਆਂ ਹੋਈਆਂ ਨੇ।
ਚਲੋ, ਪ੍ਰਮਾਤਮਾ ਸਭ ਨੂੰ ਠੀਕ। ਅੱਛਾ, ਮੇਰੀ ਗੱਲ ਸੁਣ ਲੈ, ਤੂੰ ਸੁੱਖੀ ਭੈਣ ਨੂੰ ਜ਼ਰੂਰ ਫੋਨ ਕਰਕੇ ਕਹੀਂ, ਮੈਂ ਵੀ ਕਹਿ ਦੂੰਗਾ ਚੱਲ ਵੀ ਭਾਈ ਜੇ ਤੈਨੂੰ ਇੱਥੇ ਨਹੀਂ ਠੀਕ ਲੱਗਦਾ ਤੂੰ ਆ ਜਾ। ਜੇ ਸੱਤੀ ਨੂੰ ਵੀ ਅੱਗੇ ਵੀ ਇੱਥੇ ਸਰਕਾਰੀ ਹਸਪੀਟਲ 'ਚ ਉਹ ਹਾਂ, ਅੱਗੇ ਵੀ ਆਹ ਪ੍ਰੋਬਲਮ ਆ ਗਈ ਤੀ ਉਹਨੂੰ, ਪਰ ਰੋਪੜ ਵਾਲਿਆਂ ਨੇ ਦੋ ਕੁ ਦਿਨ ਰੱਖਿਆ, ਟੀਕੇ ਲਾਏ ਤੇ ਦਵਾਈ ਦਿੱਤੀ ਤੇ ਬਿਲਕੁਲ ਠੀਕ ਕਰਕੇ ਉਹਨਾਂ ਨੇ ਭੇਜਤਾ।
ਅੱਗੇ ਵੀ ਉਹਨੂੰ
ਫਿਰ ਵੀ ਉਹਨਾਂ ਨੇ ਇਹ ਗੱਲ ਕਹੀ ਤੀ ਵੀ ਜਦੋਂ ਤੁਹਾਨੂੰ ਫਿਊਚਰ ਦੇ ਵਿੱਚ ਕੋਈ ਪ੍ਰੋਬਲਮ ਇਦਾਂ ਦੀ ਹੁੰਦੀ ਆ, ਹਨਾ, ਵੀ ਤੁਸੀਂ ਸਾਡੇ ਕੋਲੇ ਆਉਣਾ ਹੈ। ਤੇ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੂੰਗਾ ਵੀ ਉਹਨਾਂ ਦਾ ਵੀ ਫਰਜ਼ ਬਣਦਾ ਭਾਈ, ਜਦੋਂ ਅਸੀਂ ਇੱਥੇ ਆਰਾਮ ਹੋਇਆ ਤਾਂ ਸਾਨੂੰ ਉਹ ਵੀ ਇੱਥੇ ਆ ਕੇ ਦਿਖਾ ਦੇਣ, ਵਧੀਆ ਗੱਲ ਆ।
ਹਾਂ, ਨਹੀਂ, ਉਹਨਾਂ ਨੂੰ ਜਦੋਂ ਖੰਨੇ ਜਾਂਦੇ ਨੇ, ਉਹਨਾਂ ਦੇ ਕੋਲ ਹਸਪੀਟਲ, ਬਿਲਕੁਲ ਇਹ ਗੱਲ ਝੂਠ ਨਹੀਂ ਹੈਗੀ ਕਿ ਖੰਨੇ 'ਚ ਉਹ 24 ਘੰਟੇ ਰਹਿੰਦੇ, ਜਦੋਂ ਉਹਨਾਂ ਦਾ ਕੰਮ ਡਰਾਈਵਰੀ ਦਾ, ਉਹ ਆਪਣਾ ਆਟੋ ਚਲਾਉਂਦੇ ਨੇ।
ਵੈਸੇ ਹੁਣ ਤਾਂ ਜਾਂਦੇ ਹੀ ਨਹੀਂ ਹੈਗੇ, ਕਿਉਂ ਆਹ ਮਜਬੂਰੀ ਕਰਕੇ ਉਹਨਾਂ ਦਾ ਜਿਹੜਾ ਆਟੋ ਆ, ਉਹ ਵੀ ਵਿਚਾਰਿਆਂ ਦਾ ਖੜਾ ਹੀ ਆ, ਕਿਉਂਕਿ ਹੁਣ ਨਿਆਣਿਆਂ ਦੇ ਲਾਇਸੈਂਸ ਨਹੀਂ, ਨਿਆਣੇ ਛੋਟੇ ਆ।
ਨਾਲੇ ਇੰਨਾ ਚਲਾਉਣ ਦਾ ਨਹੀਂ ਪਤਾ।
ਚਲਾਉਣ ਦਾ ਵੀ ਨਹੀਂ ਪਤਾ।
ਉਹਨਾਂ ਨੂੰ ਨਾ ਖੰਨੇ ਜਾਇਆ ਹੈ ਸਰਕਾਰੀ ਹਸਪੀਟਲ 'ਚ, ਮੰਮੀ ਨੇ ਕਿਹਾ ਸੀ ਨਾ, ਉਹ ਜਾਇਆ ਹੈ, ਟੈਸਟ ਕਰਾਇਆ ਹੈ। ਫਿਰ ਉਹਨਾਂ ਨੇ ਪੁੱਛਿਆ ਭਾਜੀ ਨੂੰ ਵੀ ਤੁਸੀਂ ਪਹਿਲਾਂ ਏਦਾਂ ਪ੍ਰੋਬਲਮ ਵਿੱਚ ਕਿੱਥੇ ਦਵਾਈ ਖਾਧੀ? ਫਿਰ ਉਹਨਾਂ ਨੇ ਦੱਸਿਆ ਵੀ ਮੈਂ ਰੋਪੜ ਦਾਖਲ ਰਿਹਾ, ਵੀ ਮੈਨੂੰ ਉਰੇ ਮੇਰੀ ਮੰਮੀ ਦਾ ਉੱਥੇ ਜਾਣ ਪਛਾਣ ਸੀ, ਉਹਨਾਂ ਨੇ ਸਾਨੂੰ ਉਰੇ ਤੋਂ ਰੈਫਰ ਕਰਤਾ ਸੀ। ਫਿਰ ਉਹ ਕਹਿੰਦੇ ਤੁਸੀਂ ਜੇ ਮੇਰੇ ਹਿਸਾਬ ਨਾਲ ਚੱਲੋ ਵੀ ਤੁਸੀਂ ਇੱਕ ਵਾਰੀ ਉੱਥੇ ਹੋ ਜਾਓ। ਡਾਕਟਰ ਨੂੰ ਨੌਲੇਜ ਹੁੰਦੀ ਹੈ, ਕਹਿੰਦੇ ਚਾਹੇ 50 ਸਾਲ ਬਾਅਦ ਚੱਲ ਜਾਓ, ਡਾਕਟਰ ਜੇ ਉੱਥੇ ਹੋਊਗਾ ਤਾਂ ਤੁਹਾਡੀ ਉਹ ਬਿਮਾਰੀ ਫੜੂਗਾ, ਉਹਨੂੰ
ਫੜ ਲੈਂਦਾ, ਫੜ ਲੈਂਦਾ ਡਾਕਟਰ ਵੀ ਆਹ ਪਹਿਲਾਂ ਮੇਰੇ ਪਾਸ ਕੇਸ ਆ ਚੁੱਕਿਆ ਤਾਂ ਆਹ ਨਹੀਂ, ਏਦਾਂ ਏਦਾਂ ਕਰਕੇ ਮੈਂ ਇਹਨੂੰ ਮੈਡੀਸਿਨ ਦੇਣੀ ਆ, ਠੀਕ ਹੋ ਸਕਦੀ ਹੈ ਮੈਡੀਸਿਨ ਨਾਲ।
ਹੁਣ ਜਿੱਦਾਂ ਮੈਂ ਜਾਂਦੀ ਹਾਂ ਡਾਕਟਰ ਕੋਲ, ਮੈਨੂੰ ਤਾਂ ਜਾਂਦੀ ਸਾਰ ਉਹਨਾਂ ਨੇ ਨਾਮ ਵੀ ਪਤਾ ਲੱਗ ਗਿਆ ਉਹਨਾਂ ਨੂੰ ਵੀ ਮੇਰਾ ਨਾਮ ਚਰਨਜੀਤ ਆ। ਉਹਨਾਂ ਨੇ ਜਾਂਦੀ ਸਾਰ ਪੁੱਛਣਾ ਵੀ ਚਰਨਜੀਤ ਦੱਸ ਕਿੱਦਾਂ ਤੇ ਕਿੱਦਾਂ ਨਹੀਂ, ਹੈ ਨਾ, ਵੀ ਤੇਰੀ ਪ੍ਰੋਬਲਮ, ਵੀ ਵੇਟ ਤਾਂ ਨਹੀਂ ਤੇਰਾ ਸਰੀਰ ਦਾ ਤੈਨੂੰ ਲੱਗ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਵੀ ਕਿਹੜੀ ਚੀਜ਼ ਦਾ ਵੇਟ ਵਧਣਾ ਹੈ।
ਬਿਲਕੁਲ, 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 ਬਿਲਕੁਲ। ਤੇ ਬਾਕੀ ਚਲੋ ਕਰਿਓ ਦੁਆਵਾਂ ਵੀ ਪ੍ਰਮਾਤਮਾ ਸਭ ਦੀਆਂ ਧੀਆਂ ਭੈਣਾਂ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਪ੍ਰਮਾਤਮਾ।
ਸਭ ਨੂੰ ਚੜ੍ਹਦੀ ਕਲਾ
ਕਰਿਓ ਅਰਦਾਸਾਂ। ਚਰਨਜੀਤ ਦੀ ਭੈਣ ਸੁੱਖੀ ਹੈ ਜੀ ਕਢਾਣੀ ਤੋਂ, ਤੇ ਇੱਧਰ ਇਹਦਾ ਜੀਜਾ ਬੜਾ ਮਾਜਰੀ ਤੋਂ। ਇਹਨਾਂ ਲਈ ਅਰਦਾਸਾਂ ਤੁਸੀਂ ਜ਼ਰੂਰ ਕਰਿਓ ਵੀ ਇਹ ਬਿਲਕੁਲ ਠੀਕ ਹੋ, ਨਾ ਇਹ ਦੁੱਖ ਲੈ ਕੇ ਆਵੇ। ਚਲੋ ਬਾਕੀ ਠੀਕ ਹੈ ਜੀ, ਅਰਦਾਸਾਂ ਕਰਿਓ। ਮਿਲਦੇ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਤੇ ਚੜ੍ਹਦੀਆਂ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ।